ਸੋ ਨੌਜਵਾਨ ਮਲਾਵਾਂਗੇ 23 ਸਾਲ ਆ ਤੇ 18 ਸਾਲ ਦੀ ਉਮਰ ਤੋਂ ਹੀ ਸ਼ੌਂਕ ਪੈ ਗਿਆ ਈ ਸਿੰਘ ਗਿੰਦਾ ਕਿਹਨਾਂ ਨੂੰ ਫੋਲੋ ਕਰਦਾ ਏ ਕਮਲ ਖਾਨ ਜੀ ਨੂੰ ਫੋਲੋ ਕਰਦਾ ਏ ਤੇ ਨਾਲ ਦੀ ਨਾਲ ਫਿਲਮ ਇੰਡਸਟਰੀ ਦੇ ਮਸ਼ਹੂਰ ਸਿੰਗਰ ਅਰੀ ਜੀ ਉਹਨਾਂ ਨੂੰ ਵੀ ਜਿਹੜਾ ਫੋਲੋ ਕਰਦਾ ਏ ਸੋ ਆਪਾਂ ਗੱਲਬਾਤ ਕਰਾਂਗੇ ਕੀ ਕੀ ਕਹਿਣਾ ਏ ਯੰਗ ਮੁੰਡਾ ਏ ਤੇ ਤੁਸੀਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਕੀ ਸ਼ੌਂਕ ਬੜਾ ਵੱਲਾ ਪਾ ਲਿਆ ਜਦੋਂ ਵੀ ਫ੍ਰੀ ਹੁੰਦਾ ਏ ਤਾਂ ਕੈਸ਼ੂਅਲ ਆ ਕੇ ਬਹਿ ਜਾਂਦਾ ਤੇ ਗਾਣੇ ਜਿਹਰੇ ਨੇ ਖੁਦ ਗਾਉਂਦਾ ਏ ਤੇ ਮਿਊਜ਼ਿਕ ਵੀ ਜਰਾਏ ਖੁਦ ਹੀ ਕਰਦਾ ਏ ਫੋਲੋ ਕਰਦਾ ਏ ਕਮਲਖਾਨ ਜੀ ਨੂੰ ਤੇ ਆਰੀ ਜੀ ਨੂੰ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਦੋ ਜੋਗ ਪਿਆ ਕਿੰਨੀ ਕਿ ਸਪੋਰਟ ਰਹੀ ਏ ਤੇ ਅੱਗੇ ਕਿੱਥੇ ਜਾਣਾ ਚਾਹੁੰਦੇ ਨੇ ਗੱਲਬਾਤ ਕਰਦੇ ਹਾਂ ਕੀ ਨਾਮ ਹੈ ਸੋ ਨਮਸਕਾਰ ਜੀ ਮਾਈ ਨੈਮ ਇਜ਼ ਮਨਜੀਤ ਰਾਜ ਜੀ ਤੋ ਬਾਕੀ ਕਿੰਨੀ ਉਮਰ ਸੀ ਜਦੋਂ ਸ਼ੌਂਕ ਪੈ ਗਿਆ ਮਨਜੀਤ ਰਾਜ ਜੀ ਸਰ 2018 ਦੀ ਬਾਤ ਹੈ ਤੋ 2018 ਵਿੱਚ ਹੀ ਆਪਣਾ ਸ਼ੌਂਕ ਪਿਆਸਿਆ ਸੀ ਉਦੋਂ ਮੈਂ ਹੈਗਾ ਸੀ 18 19 ਸਾਲ ਦਾ ਸਤਾਰਾ ਪਰਿਵਾਰ ਦੇ ਵਿੱਚ ਕੌਣ ਕੌਣ ਆ ਪੜਾ ਪਰਿਵਾਰ ਵਿੱਚ ਮਮ ਡੈਡ ਬਹੁਤ ਵਧੀਆ ਆਪਣੀ ਫੈਮਿਲੀ ਆ ਰਾਮ ਜੀ ਦੀ ਕਿਰਪਾ ਨਾਲ ਜੀ ਅਬ ਤਿੰਨ ਦੋ ਸਿਸਟਰ ਹੈ ਮੇਰੇ ਦੋ ਤਿੰਨ ਬ੍ਰਦਰ ਹੋਰ ਵੀ ਮੰਮੀ ਪਾਪਾ ਔਰ ਛੋਟੇ ਬੱਚੇ ਵੀ ਹੈ ਸੋ ਮਨਜੀਤ ਰਾਜ ਜੀ ਮਿਊਜ਼ਿਕ ਹੀ ਕਿਉਂ ਚੁਣਿਆ ਤੁਸੀਂ ਕੀ ਗੱਲ ਸੀਗੀ ਕੋਈ ਓਦਾਂ ਦੀ ਗੱਲ ਦੱਸੋ ਕਿ ਪੁਰਾਣੀ ਯਾਦ ਦੱਸੋ ਕਿ ਜਿੱਦ ਤੇ ਤੁਸੀਂ ਮਨ ਦੇ ਵਿੱਚ ਧਾਲ ਲਿਆ ਹੈ ਕਿ ਮੈਂ 뮤직 ਹੀ ਕਰਨਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਸਰ ਮੇਰੇ ਨਾਲ ਇਦਾਂ ਸੀ ਮੈਂ ਨਿੱਕੇ ਹੁੰਦੇ ਜਦੋਂ ਮੋਟਾ ਜਾਉਣਾ ਉਹਦੇ ਵੀ ਹੁੰਦੇ ਪਤਲਾ ਹੋ ਗਿਆ ਹੈ ਨਾ ਤੇ ਮੋਟਾ ਜਾਉਣਾ ਤੇ ਕੁਛ ਨਹੀਂ ਬਦਲਦਾ ਉਹਦੂ ਕੋਸ਼ਿ ਪਲਾਸਟੂ ਵਿੱਚ ਤੁਹਾਨੂੰ ਬਤੇ ਬੰਦਾ ਸੋਚਦਾ ਇਹ ਕੀ ਕਰਨਾ ਤੇ ਪਲਾਸਟੂ ਵਿੱਚ ਜਾਣੇ ਕਿ ਮੈਂ ਕਮਲ ਖਾਨ ਜੀ ਦੇ ਗਾਣੇ ਸੁਣ ਲਾ ਪਿਆ ਉਹ ਸੁਣਦੇ ਸੁਣਦੇ ਮੈਂ ਗੁੰਗੁਨਾ ਲਾ ਪਿਆ ਤੇ ਮੇਰਾ ਇੱਕ ਫਰੈਂਡ ਹੀ ਸਕੂਲ ਵਿੱਚ ਤੇ ਉਹ ਕਹਿੰਦਾ ਯਾਰ ਤੂੰ ਇੰਨਾ ਗੁੰਨਵਾ ਤੇ ਤੂੰ ਕਿਹ ਕੋ ਸਿੱਖ ਉਹਨੇ ਮੈਨੂੰ ਆਪਣੇ ਭਰਾ ਦੇ ਨਾਲ ਮਿਲਾਇਆ ਹਰਮੋਨੀਅਮ ਰੱਖਿਆ ਸੀ ਉਹਨਾਂ ਨੇ ਤੇ ਅੱਗੇ ਜਾ ਕੇ ਵੇਖੇ ਚਲੋ ਉਹ ਵੀ ਬਰੇ ਵਧੀਆ ਗਾਉਂਦੇ ਆ ਉਹਨਾਂ ਨੇ ਵੀ ਕਿਤੇ ਉਹ ਨਹੀਂ ਸਿੱਖਿਆਗਾ ਕਦੀ ਵੀ ਇਹ ਤੇ ਉਹਨਾਂ ਨੇ ਮੈਨੂੰ ਦੱਸਿਆ ਮੈਂ ਅੱਗੇ ਜਾ ਕੇ ਮੈਂ ਕਿਹਾ ਯਾਰ ਕਿੱਦਾਂ ਗਾਈ ਗਈ ਆ ਕੀ ਆਪਣਾ ਹਨਾ ਤੇ ਹਰਮੋਨੀਅਮ ਉੱਤੇ ਕੁਛ ਹੋਰ ਹੀ ਵਗੈਰਾ ਉਂਗਲਾ ਮੁੰਗਲਾਇ ਨਾ ਤੇ ਫਿਰ ਮਨ ਉਹਨਾਂ ਨੇ ਕਸਰਨਾ ਹਰਮੋਨੀਅਮ ਕਾਦਰ ਕਿਹਾ ਉਹਦੀ ਮੰਮੀ ਉਹਨਾਂ ਨੇ ਹਾਲੀ ਲਿਆ ਤਮ ਹਰਮੋਨੀਅਮ ਤੇ ਉਹਨ ਦਾ ਤਾਂ ਕੁਛ ਨਹੀਂ ਹੈਗਾ ਤੇ ਪਰ ਮੈਂ YouTube ਤੋਂ ਵੇਖ ਕੇ ਮੱਥਾ ਮਾਰ ਮਾਰ ਕੇ ਪੰਜਾਬੀ ਜੀ ਕਹਿ ਰਹੀ ਹੈ ਮੱਥਾ ਮਾਰ ਮਾਰ ਕੇ ਤੇ ਇੱਥੋਂ ਤੱਕ ਮਾਰ ਮੱਥਾ ਹੁਣ ਆਇਆ ਸਕੂਲ ਦੇ ਵਿੱਚ ਵੀ ਗਾਉਣ ਦਾ ਮੌਕਾ ਮਿਲਿਆ ਫਿਰ ਮਨਜੀਤ ਰਾਜ ਨੂੰਕ ਨਹੀਂ ਕਿਉਂਕਿ ਇੱਕ ਸਕੂਲ ਦੇ ਵਿੱਚ ਉਹ ਕਹਿੰਦੇ ਨੇ ਬੱਚੇ ਦੀ ਸ਼ੁਰੂਆਤ ਹੁੰਦੀ ਹੈ ਉੱਥੇ ਗਾਣ ਦਾ ਜਾਂ ਕੋਈ ਵੀ ਟੈਲੈਂਟ ਹੋਏ ਉਸ ਤੋਂ ਬਾਅਦ ਫਿਰ ਅੱਗੇ ਦੀ ਅੱਗੇ ਵਧ ਜਾਂਦਾ ਬੱਚਾ ਮਨਜੀਤ ਰਾਜ ਨੇ ਵੀ ਸਕੂਲੇ ਗਾਇਆ ਕੁਛ ਰੈਪ ਜਾਂ ਕੋਈ Song ਉੱਤੇ ਗਾਇਆ ਹੋਏ ਕਿ ਜਿੱਤੇ ਬੱਲੇ ਬੱਲੇ ਹੋ ਗਏ ਸਰ ਉਹਦੋਂ ਨਾ ਹੁਣ ਤੇ ਮੈਂ ਰੈਫਰੂ ਬਣਾ ਲੈਣਾ ਨਾ ਉਦੋਂ ਗੱਲਾਂ ਹੋਰ ਸੀ ਉਦੋਂ ਮੈਨੂੰ 뮤직 ਦਾ ਕੁਛ ਮਿਨੀ ਸੀ ਹੁੰਦਾ ਹੈਗਾ ਜੀ ਤੇ ਉਦੋਂ ਦੇ ਹੈ ਕਿ ਮੈਂ ਬਸ ਅਰੀਜੀਤ ਗਾਣੇ ਸੁਣਦਾ ਮੈਂ ਤੈਨੂੰ ਸਮਝਾਵਾਂਗੀ ਉਦੋਂ ਮੈਂ ਚਿੱਤੇ ਹੀ ਬੋਲ ਗਦਾ ਉਹ ਮੈਂ ਸੁੰਦਾ ਸੀ ਮੈਨੂੰ ਮੌਕਾ ਮਿਲੇ ਸੀ ਕਿਉਂਕਿ ਪਤਾ ਲੱਗ ਗਿਆ ਸੀ ਬੱਚਿਆਂ ਨੂੰ ਕਿ ਨੇ ਰਮਨੀ ਲਾਉਂਦਾ ਘਰ ਲੱਗਾ ਰੰਦਾ ਤੇ ਜਦੋਂ ਮਰੇ ਆਈ ਕਨ ਬੰਨਾਂ ਉਨਾ ਤੇ ਮੇਰਾ ਹਾਡੇ ਹੁੰਦਾ ਇੱਕ ਬੈਠਕ ਚ ਮੈਂ ਬਹਿਣਾ ਉੱਥੇ ਤੇ ਬੈਠਕ ਚ ਬਹਿਣਾ ਤੇ ਕੋਈ ਬੰਦਾ ਗਲੀ ਚ ਹੋਣਾ ਜਿੰਨੇ ਹੱਸ ਕੇ ਦੰਦੀਆਂ ਘੱਟ ਕੇ ਨਹੀਂ ਜਾ ਰਹਾ ਸਾਡੇ ਬੂਹੇ ਚ ਕਿਉਂਕਿ ਬਾਰੀ ਹੱਡੀ ਦੂਜੀ ਬਾੜੂ ਤੇ ਨਹੀਂ ਲੱਭਦਾ ਪਰ ਮੈਨੂੰ ਲੱਭਦਾ ਸੀ ਲੋਕਾਂ ਪਰ ਤੇ ਉਹਦੀ ਬੇਇਜ਼ਤੀ ਹੁੰਦੀ ਮੈਂ ਕਿਉਂਕਿ ਮੈਂ ਸ਼ੋਰ ਬੇਇਜ਼ਤੀ ਤੇ ਮੂਲ ਦਾ ਵਾਕਿਆ ਦੱਸੋ ਸਕੂਲ ਦਾ ਵਾਕਿਆ ਆ ਕਿ ਜਦੋਂ ਮੈਂ ਲਾਈਫ ਗਾਲ ਘਸ ਕੋਲੇ ਤੇ ਅੱਗੇ ਜਨਤਾ ਵੇਖ ਤੇ ਉਦੋਂ ਮਾਈਕ ਦਾ ਵੀ ਕੋਈ ਕੁਛ ਨਹੀਂ ਪਤਾ ਮਾਈਕ ਉਹਨੇ ਮੈਨੂੰ ਕਿਹਾ ਇੱਥੇ ਰੱਖ ਦੇ ਮੈਂ ਇੱਥੇ ਰੱਖ ਕੇ ਗਾ ਰਹੀ ਸੀ ਤੇ ਉਹ ਬਾਜ ਕੇ ਨੀ ਤੋ ਕੁਛ ਨਹੀਂ ਦੱਸਿਆ ਉਹਨੇ ਮਿਊਜ਼ਿਕ ਕ੍ਰੀਏਟ ਕੀਤਾ ਮੈਨੂੰ ਪਤਾ ਨਹੀਂ ਲੱਗਾ ਕੀ ਗਾਣਾ ਕੀ ਨੇ ਤੋ ਫਿਰ ਬੇਇਜ਼ਤੀ ਹੋਈ ਸੀ ਉਦੋਂ ਬਹੁਤ ਜ਼ਿਆਦਾ ਬੇਇਜ਼ਤੀ ਹੋਈ ਸੀ ਪਰ ਉਸ ਤੋਂ ਬਾਅਦ ਮੈਂ ਕਰਿਆ ਕਿ ਹੋਰ ਆਪਣੇ ਦਿਲ 'ਚ ਚਾਹ ਬਣਾਈ ਕਿ ਹੁਣ ਦੁਬਾਰਾ ਬੇਇਜ਼ਤੀ ਨਹੀਂ ਕਦੀ ਹੋਣੀ ਮੇਰੀ ਸੋ ਫਿਰ ਮਨਜੀਤ ਰਾਜ ਨੇ ਉਦੋਂ ਸਕੂਲ ਦੀ ਜਿਹੜੀ ਐ ਇਨਸਲਟ ਹੋਈ ਦੀ ਤੇ ਹੁਣ ਅੱਜ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਧਾਰ ਲਿਆ ਤੇ ਹੁਣ ਵਧੀਆ ਗਾਣ ਲਾ ਪਿਆ ਵਧੀਆ ਜਿਹੜੀ ਵੀਡੀਓ ਪਾਣ ਲਾ ਪਿਆ ਮਨਜੀਤ ਰਾਜ ਸੋ ਕਮਲ ਕਮਲ ਖਾਨ ਜੀ ਨੂੰ ਕਦੇ ਮਿਲੇ ਵੀ ਉਹ ਜਾਂ ਵੈਸੇ ਉਹਨਾਂ ਨੂੰ ਫੋਲੋ ਕੀਤਾ ਤੁਸੀਂ ਸਰ ਮਿਲਣਾ ਚਾਇਆ ਸੀ ਆਪਣਾ ਸਾਡੇ ਵਿਟਾਲ ਸ਼ਹਿਰ ਚ ਆਇਆ ਸੀ ਜੀ ਸਾਡੇ ਘਟੋਂਜਵੀਰ ਮੇਲਾ ਹੁੰਦਾ ਵਾ ਉੱਥੇ ਆਇਆ ਸੀ ਤੇ ਮੈਂ ਤੇ ਸ਼ਾਮ ਦੇ 5 ਵਜੇ ਤੇ ਚੱਲ ਗਿਆ ਸੀ ਵੇਖਣ ਲਈ ਤੇ ਰਾਤ ਨੂੰ ਆਏ ਤੇ ਰਾਮ ਅਚਾਨਕ ਉਹਨਾਂ ਨੇ ਇੱਕ ਸੌਂਗ ਆਪਣਾ ਗਾਇਆ ਤੇ ਇੰਨਾ ਵਧੀਆ ਲੱਗਾ ਤੇ ਮੈਂ ਲੱਗ ਗਿਆ ਸੀ ਖਲੋਤਾ ਤੇ ਮਿਲਣਾ ਸੀ ਜਦੋਂ ਜਾਂਦੇ ਨਾ ਤੇ ਨਾਲ ਹੀ ਨੇਰੀ ਚੱਕਰਾ ਗਿਆ ਉਹ ਬੱਤੀ ਬੰਦ ਹੋ ਗਈ ਉਸੇ ਟਾਈਮ ਸਾਰੇ ਗਾਇਪ ਮੈਂ ਸਾਰੀ ਰਾਤ ਉੱਥੇ ਰਿਹਾ ਬਾਕੀ ਦੇ ਸਾਰੇ ਘਰੇ ਆ ਗਏ ਤੇ ਬੜਾ ਦਿਨ ਨੂੰ ਹੈ ਕਿ ਆਪਣਾ ਲਾਗੇ ਖਲੋਣਾ ਸੀ ਮਰਿਆ ਮਨ ਦੇ ਵਿੱਚ ਚਾਹਤ ਹੈ ਕਿ ਕਮਲ ਖਾਂਝ ਨੂੰ ਮਿਲਣਾ ਪਰ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਸਾਥ ਨਹੀਂ ਦਿੱਤਾ ਹਾਂਜੀ ਹਾਂਜੀ ਇਹ ਚਾਹ ਤੇ ਮੇਰੀ ਉਹ ਤੋਂ ਹੀ ਜਮੈਂ ਇਹ ਉਹਨਾਂ ਨੂੰ ਕਿਉਂਕਿ ਮੈਂ ਉਹਨਾਂ ਨੂੰ ਸੁਣ ਕੇ ਹੀ ਆਇਆ ਮਿਊਜ਼ਿਕ ਲਾਈਨ ਵਿੱਚ ਮੈਂ ਕਿਉਂ ਕਹਾਂ ਉਹਨਾਂ ਦੇ ਗਾਣੇ ਸੁਣ ਕੇ 2018 ਵਿੱਚ ਉਹ ਇਸ ਵੇਲੇ ਆ ਉਹਨਾਂ ਨੇ ਲਾਈਵ ਆਇਆ ਸੀ ਇੱਕ ਘੰਟੇ ਦਾ ਬੋਲੀਵੁੱਡ ਟਾਈਪ ਮੈਂ ਹਰਾਨ ਮੈਂ ਕਿਹਾ ਕੀ ਚੀਜ਼ ਹੈ ਤੇ ਉਹੀ ਮੈਂ ਗੁੰਗਨਾਨੇ ਦੇ ਨਾਮ ਦੇ ਬਾਅਦ ਚ ਫਿਰ ਮੇਨ ਮੇਰਾ ਜਰਿਆ ਉਹੀ ਕਿ ਮੈਂ ਇਹਦਾ 뮤직 ਲਾਈਨ ਵਿੱਚ ਚਾਇਨਾ ਤੇ ਮੈਨੂੰ ਤਾਂ ਕੋਈ ਸ਼ੁਰੂ ਜੀਤ ਰਾਜ ਜੀ ਗਾਉਣ ਦੇ ਨਾਲ ਨਾਲ ਕੀ ਕਰਦੇ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਗੋਣ ਦੇ ਨਾਲ ਮੈਂ 2018 ਤੋਂ ਗਾਉਣਾ ਹੀ ਸ਼ੁਰੂ ਕੀਤਾ ਸੀ ਬਾਅਦ ਚੋਂ ਮਜਬੂਰੀ ਮੈਂ ਕਹੂੰਗਾ ਉਹਨੂੰ ਕਿ ਮੈਨੂੰ 2020 ਵਿੱਚ ਇਥੋਂ हट ਕੇ ਥੋੜਾ ਸੂਨ ਦਾ ਕੰਮ ਸਿੱਖਣਾ ਪਿਆ ਜੀ ਘਰ ਦੇ ਕੰਦੇ ਹੋ ਕੇ ਕੰਮ ਸਿੱਖ ਕਿਉਂਕਿ ਮੈਂ ਸਰ ਮੇਰਾ ਨਾ ਹੈ ਕਿ ਮੈਂ ਪ੍ਰਾਈਵੇਟ ਤੇਜ਼ ਵੀ ਨਹੀਂ ਹੈਗਾ ਤੇ ਮੈਨੂੰ ਮੈਂ ਪਰਾਈ ਵਿੱਚ ਹੁੰਦਾ ਤੇ ਜੇ ਮੈਂ ਥੋੜਾ ਬੋਧ ਫਰ ਸਕਦਾ ਮੈਂ ਬਸ ਲਿਖਣੀ ਪੰਜੀ ਬੜਾ ਕਮਜ਼ੋਰ ਆ ਇਸ ਲਈ ਹੁਣ ਜੇ ਮੈਂ ਗਾਣੇ ਬਣਾਉਣਾ ਵਾ ਮੈਂ ਲਾਈਵ ਸ਼ੋਅ ਬਣਾਉਣਾ ਕਿ ਜੋ ਵੀ 뮤직 ਲਾਨਾ ਉਸੇ ਟਾਈਮ ਕ੍ਰੀਏਟ ਹੁੰਦਾ ਵਾ ਜੋ ਵੀ ਦਿਲ ਚ ਬਿਆਨ ਆ ਗਿਆ ਉਹ ਹੋਟਾਂ ਤੋਂ ਬਿਆਨ ਕਰੀ ਜਾਣਾ ਮੈਂ ਉਹ ਕਿ ਆ ਨਹੀਂ ਮੈਂ ਕੋਸ਼ਿਸ਼ ਲਿਖ ਕੇ ਨਹੀਂ ਬੈਠਾ ਹੁੰਦਾ ਕੋਸ਼ ਮੇਰੀ YouTube ਦੇ ਵੀਡੀਓਸ ਹੈ ਮਜੀਤ ਰਾਏ ਚੈਨਲ ਨਾਮ ਹੈ ਯੂਟਿਊਬਰ ਸਾਰੇ ਪਲੇਟਫਾਰਮ ਤੇ ਆਹੀ ਨਾਮ ਹੈ ਤੇ ਮੈਂ ਲਾਈਵ ਸ਼ੋਰ ਨੂੰ ਨਾ ਕਿ ਕੁਝ ਵੀ ਜੋ ਆ ਜੇ ਉਸੇ ਟਾਈਮ ਕ੍ਰੀਏਟ ਹੁੰਦਾ ਕੁਝ ਗਲਤੀਆਂ ਹੁੰਦੀਆਂ ਕੁਝ ਸਹੀ ਬਣ ਜਾਂਦੇ ਸ਼ੋਰ ਉਹ ਮੈਂ ਆਪਣੇ ਆਪ ਨੂੰ ਹੀ ਕਰਨਾ ਪੈਂਦਾ ਕਿ ਮੈਨੂੰ ਪਤਾ ਮੰਨਜੀਤ ਰਾਸਰੇ ਜਦੋਂ ਸਲੂਨ ਦਾ ਕੰਮ ਕਰਦਾ ਤੇ ਉੱਥੇ ਵੀ ਗੁੰਗੁਣਾਉਂਦਾ ਰਹਿੰਦਾ ਹੁਣਾ ਤੇ ਉਹ ਕਹਿੰਦੇ ਹੁੰਨੇ ਨੇ ਕਿ ਯਾਰ ਮੁੰਡਾ ਤੇ ਬੜਾ ਵਧੀਆ ਸਿੰਗਿੰਗ ਕਰਦਾ ਤੇ ਗਾਉਂਦਾ ਵੀ ਤੇ ਤੂੰ ਇਹਨੂੰ ਕਿਹੜੀ ਲਾਈਨ ਤੇ ਪਾ ਤੇ ਤੁਹਾਨੂੰ ਆਖਿਵਾਂ ਤਾਂ ਸੰਝ ਮੈਂ 2020 ਚ ਇੱਕ ਵਾਰ ਸਲੂਨ ਚ ਕੰਮ ਸਿੱਖਣਾ ਲੱਗਾ ਉਦੋਂ ਮੈਂ ਗਾਉਂਦਾ ਉਦੋਂ ਵੀ ਮੈਂ ਹੀ ਕੱਟਿਆ ਹੀ ਹੁੰਦਾ ਮੈਂ ਕਹਿੰਗਾ ਤੇ ਉਦੋਂ ਮੈਂ ਗਾਇਆ ਤੇ ਉਦੋਂ ਦੇ ਬੇਸਤੀ ਹੋਈ ਇਮ ਬਾਜੂ ਅਮਰ ਸੱਜਰ ਦਾ ਕੋਰਸ ਕਰਨੇ ਪਰ ਮੈਂ ਵਿਹਾਸ ਕਰਦਾ ਰਿਆ ਉਹ ਮੈਂ ਫੇਰ ਜਦੋਂ ਆਰ ਕੇ ਸਲੂਨ ਤੇ ਉੱਥੇ ਮੈਂ ਲੱਗਾ ਆਪਣੇ ਸਤਾਦ ਦੇ ਤੇ ਉੱਥੇ ਇੱਕ ਵਾਰ ਇੱਕ ਬੰਦਾ ਆਇਆ ਗਾਣਾ ਉਹ ਹੀ ਕਹਿੰਦਾ ਪੁਰਾਣਾ ਕਹਿੰਦਾ ਮੈਨੂੰ ਫੇਰ ਸੁਣਾ ਦੇ ਉਹਨੇ ਇਦਾਂ ਮਜ਼ਾਕ ਚ ਹੈ ਗਿਆ ਜੀ ਤੇ ਉਦੋਂ ਮੇਰੀ ਪਵੇਰਿੰਗ ਥੋੜੀ ਹੋ ਗਈ ਦੀ ਸੀ ਤੇ ਚਲੋ ਮੈਂ ਤਾਂ ਝਗਦਾ ਨਹੀਂ ਹੈਗਾ ਮੈਂ ਗਾਣਾ ਸ਼ੁਰੂ ਕੀਤਾ ਤੋਂ ਪਹਿਲਾਂ ਮੈਂ ਗਾਣਾ ਸ਼ੁਰੂ ਕੀਤਾ ਜਦੋਂ ਲਾਇਆ ਆਪਸ ਸਕੇਲ ਬਾਜੂ ਉਹੀ ਸਤਾਦ ਜੀ ਬਾਜੂ ਹਰ ਵਾਰੀ ਰੋਜ਼ ਮੈਨੂੰ ਗਾਣੇ ਸੁਣਦੇ ਕਹਿੰਦਾ ਹੂੰ ਤੂੰ ਮੈਂ ਕਹਿੰਦਾ ਹੂੰ ਤਾਂ ਪਰ ਹਰਾਣਾ ਕਿ ਹਾਈ ਸਕੇਲ ਕਿੱਥੋਂ ਆਇਆ ਮੈਂ ਕਹਾ ਤੇ ਮੈਂ ਕੋਈ ਵੀ ਸ਼ੁਰੂ ਤੋਂ ਕੁਛ ਨਹੀਂ ਸਿੱਖਦਾ ਹੈਗਾ ਤੇ ਮੈਂ ਤੇ ਇੱਕ ਪੰਜਾਬੀ ਦੀ ਗੰਦਗੀ ਜਿਵੇਂ ਆਪਾਂ ਕਹਿਦੇ ਨੇ ਲੱਲੂ ਸਾਹਬ ਹੁੰਦੇ ਆ ਮੈਂ ਉਹੀ ਸੀ ਮੋਟਾ ਇਹ ਹੁਨਾ ਮਜ਼ਾਕ ਉਡਾਉਂਦੇ ਸਾਰੇ ਲੋਕੀ ਬੜਾ ਮਜ਼ਾਕ ਬਹੁਤ ਹੇ ਵੀ ਉਡਾਉਂਦੇ ਆ ਤੇ ਫਿਰ ਉਹੀ ਗੱਲ ਹੋ ਗਈ ਕਿ ਲੱਲੂ ਕਰੇ ਕਵਲੀਆਂ ਤੇ ਰੱਬ ਸਿੱਧੀਆਂ ਪਾਉਂਦਾ ਤੇ ਰੱਬ ਨੇ ਹੁਣ ਸਿੱਧੀਆਂ ਪਾਤੀਆਂ ਕਹਿਣ ਦਾ ਮਤਲਬ ਹਾਂ ਮੈਂ ਕਹੂੰਗਾ ਪਾਦੀ ਕਹੂੰਗੀ ਹੁਣ ਮੈਨੂੰ ਆਪਣੇ ਗਾਲੇ ਬਣਾਣੇ ਆ ਗਏ ਆ ਤੇ ਮੈਂ ਆਪਣੇ ਗਾਣੇ ਬਣਾ ਲਾਪੇ ਮੈਨੂੰ ਬਹੁਤ ਦਿਲੋਂ ੱਚਾ ਹੈ ਕਿ ਹੁੰਦੇ ਮੈਂ ਪਿੱਛੇ ਹਟਣਾ ਹੀ ਨਹੀਂ ਨਾ ਹੈਗਾ ਹੁਣ ਤੇ ਆਪਣੇ ਗਾਣੇ ਬਣਾਣੇ ਆ ਸੋ ਮਨਜੀਤ ਰਾਜ ਜੀ ਕਦੇ ਮੌਕਾ ਨਹੀਂ ਮਿਲਿਆ ਕਿ ਸਟੇਜ ਤੇ ਗਾਉਣ ਦਾ ਕਿਉਂਕਿ ਬੜੇ ਪ੍ਰੋਗਰਾਮ ਹੁੰਦੇ ਨੇ ਸਾਡੇ ਬਟਾਲੇ ਦੇ ਵਿੱਚ ਉੱਥੇ ਕਿਤੇ ਮਨਜੀਤ ਰਾਜ ਨੂੰ ਮੌਕਾ ਨਹੀਂ ਮਿਲਿਆ ਤੇ ਉਹਨੇ ਗਾਇਆ ਹੋਵੇ ਤਾਂ ਫਿਰ ਬੜੀ ਬੱਲੇ ਬੱਲੇ ਹੋ ਗਈ ਹੋਏ ਮਨਜੀਤ ਰਾਜ ਜੀ ਤੇ ਉਹਦੇ ਪਰਿਵਾਰ ਦੇ ਸਨਾ ਜੂ ਨਹੀਂ ਬੋਲੂਗਾ ਹਰ ਦਿਨ ਇੱਕ ਜਾਗ ਰੁੰਦਾ ਵਾ ਰੋਡ ਤੇ ਮੈਂ ਹਰ ਵਲੀ ਮੌਕਾ ਪਾਣ ਜਾਂਦਾ ਹਾਂ ਮੈਂ ਸਟੇਟ ਤੇ ਖਲੋਣਾ ਐਂਡ ਦੇ ਮੌਕਾ ਕੇਂਦਰ ਬਟੇਕਲਾ ਕਾਲਾ ਟਾਈਮ ਐਂਡਦ ਹੁੰਦਾ ਕੰਮ ਮੇਰ ਨਾਲ ਉਹਦੇ ਨਾਲ ਹੋਣਾ ਉਹਨੇ ਉਹਨੇ ਚੀਨ ਅੱਧੀ ਜਨਤਾ ਉਹ ਠੀਕ ਹੈ ਚੱਲ ਜਾਂਦੀ ਦਿਖਾ ਨੂੰ ਇਹ ਦਿਲ ਨੂੰ ਬੜਾ ਦੁੱਖ ਹੁੰਦਾ ਸੀ ਆਪਣਾ ਨਾ ਕਿ ਕੋਈ ਇੱਕ ਚੀਜ਼ ਨਿਗਾਹ ਦਿੰਦੇ ਅਗੇ ਤੋ ਪੈਸੇ ਕਦੀ ਬੱਲੇ ਬੱਲੇ ਉੱਥੇ ਨਹੀਂ ਹੋਈ ਹੈਗੀ ਹੂੰ ਜੀ ਆ ਗਿਆ ਹੀ ਕੰਮ ਸੈੱਟ ਹੋਇਆ ਵਾ ਮੈਂਤ ਕਰਕੇ ਪਹਿਲਾਂ ਬੇਇੱਜ਼ਤੀ ਹੀ ਹੋਈ ਐ ਮੇਰੀ ਮੈਂ ਕਿਉਂ ਕਹਾਂ ਹਰ ਜਗ੍ਹਾ ਬੇਇੱਜ਼ਤੀ ਹੋਈ ਐ ਪਰ ਹੁਣ ਕਾਫੀ ਆਦਾ ਕ ਮੈਂ ਖੁਦ ਕਹਿੰਦਾ ਮੈਂ ਉਦੋਂ ਨਹੀਂ ਕਹਿੰਦਾ ਬਹੁਤ ਵੱਡੇ ਵੱਡੇ ਹੈਗੇ ਸਿੰਗ ਪਰ ਹੁਣ ਮੈਨੂੰ ਪਤਾ ਕਿ ਮੈਂ ਜਿਹੜੇ ਟਾਈਮ ਤੇ ਸ਼ੁਰੂ ਕੀਤਾ ਸੀ ਨਾ ਤੇ ਹੁਣ ਮੈਨੂੰ ਪਤਾ ਕਿ ਮੈਂ ਬਹੁਤ ਵਧੀਆ ਕਰ ਸਕਦਾ ਹਾਂ ਮੈਨੂੰ ਐਨ ਸੋ ਫਿਰ ਸਾਡੇ ਦਰਸ਼ਕਾਂ ਨੂੰ ਗਾ ਕੇ ਵੀ ਦੱਸੋ ਨਾ ਗੱਲਾਂ ਬਾਤਾਂ ਤੇ ਆਪਾਂ ਬੜੀਆਂ ਕਰ ਲੀਆਂ ਨੇ ਕਿਉਂਕਿ ਪ੍ਰਮਾਤਮਾ ਦੀ ਕਿਰਪਾ ਉਹਨਾਂ 'ਤੇ ਸਿੱਧੀਆਂ ਪੈ ਗਈਆਂ ਨੇ ਤੇ ਸਾਡੇ ਦਰਸ਼ਕਾਂ ਨੂੰ ਕੁਝ ਕੋਈ ਪੰਜਾਬੀ ਗਾਣਾ ਸੁਣਾ ਦਿਓ ਪੰਜਾਬੀ ਉਹਨਾਂ ਦਾ ਕੋਈ ਸੌਂਗ ਗਾ ਕੇ ਦਿਖੋ ਜੀ ਤੇ ਉਹਨਾਂ ਦੇ ਸਮੇਂ ਤੇ ਪੰਜਾਬੀ ਸੁਣਾਣੀ ਜੀ ਜੋ ਵੀ ਸੁਣਾਣਾ ਸਨ ਉਹ ਤੇ ਬੋਲੀਵੁੱਡ ਹੈ ਨਾ ਪਹਿਲੇ ਵੀ ਅਮਨੇ ਗਾਏ ਨਾ ਆ ਉਹ ਹੀ ਸੁਣਾ ਦੇ ਆਪਣਾ ਵੀ ਆਪਣਾ ਸੁਣਾ ਦੋ ਜੀ ਤਾਂ ਲੜਾ ਕਿ ਕਿੱਦਿ ਕੱਢ ਜਾ ਓ ਤਨ ਕਗਿਆ

मारी आईंद जी मात mera dil udna chahe aur udni hai kore ta tu haba la larni hai mera dil udna chahe aur udni hai kore ta tu haba la larni hai aise karke khab apne dil se bhale tu aise karke dil apne de ਤੂੰ ਕਰਕੇ ਉੱਥੇ ਦੀਵਾਰਾ ਖੜਾ ਇਸ ਦਿਨ ਦੇ ਚੇਰ ਸੂਰ ਮਰੀਆਂ ਨੀਂਦ ਰਾਤ ਨਹੀਂ ਦੇ ਜਿੰਦ ਤੇ ਮਲੋੜੇ ਢੇਰ ਮੈਂ ਸੁਣਾ ਪੈ ਲਈ ਬੁੱਤੇ ਆਪ ਦਿਲ ਤੇ ਤੇ ਇੱਕ ਵਾਰੀ ਕਾਇੰਦ ਦੀ ਦੀਵਾਰ ਹਤੇ ਤੂੰ ਇਤਨੇ ਬਣਾਈ ਬਰੀ ਅੱਜ ਗਲਾ ਖਰਾਬ ਹੈ ਬਹੁਤ ਵਾਹ ਥੋੜਾ ਜਿਹਾ ਗਲਾ ਖਰਾਬ ਆ ਪਰ ਫਿਰ ਵੀ ਕਿਤਨਾ ਕਿਤੇ ਬਹੁਤ ਵਧੀਆ ਗਾ ਚੁੱਕਿਆ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਮਨਜੀਤ ਰਾਜ ਵੀ ਕੁਝ ਨਾ ਕੁਝ ਬੰਨਾ ਚਾਹੁੰਦਾ ਹੈ ਕਿ ਆਪਣੇ ਮਾਤਾ ਪਿਤਾ ਦਾ ਕਿ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹੈ ਸੋ ਆਪਾਂ ਗੱਲਬਾਤ ਕਰਦੇ ਹਾਂ ਸੋ ਕੀ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ ਬੜੇ ਦਿਆਲੂ ਨੇ ਦਰਸ਼ਕ ਕਿਤਨਾ ਕਿਤੇ ਵੀਡੀਓ ਪਹੁੰਚੇ ਤੇ ਤੁਹਾਨੂੰ ਲਾਈਕ ਕਰੇ ਤੇ ਤੁਹਾਨੂੰ ਫੋਲੋ ਕਰਕੇ ਤੇ ਤੁਹਾਨੂੰ ਜਰਾ ਕਿਤੇ ਨਾ ਕਿਤੇ ਪਹਚਾਏ ਇਸ ਵੇਲੇ ਕਿ ਮੇਰਾ ਨਾਮ ਮਨਜੀਤ ਰਾਜ ਹੋਰ ਸਾਰੇ ਪਲੇਟਫਾਰਮ ਤੇ ਇਹੀ ਨਾਮ ਮਨਜੀਤ ਰਾਜ YouTube ਤੇ ਮਨਜੀਤ ਰਾਜ ਜਾਂ ਮਨਜੀਤ ਰਾਜ 뮤직 ਸਰਚ ਕਰ ਸਕਦੇ ਆ Instagram ਤੇ ਸਾਰੇ ਤਾਂ ਇਹੀ ਨਾਮ ਤੇ ਵੱਤਵਾ ਸਪੋਰਟ ਕਰਨ ਲਈ ਗਾਣੇ ਸ਼ੇਅਰ ਕਰਨ ਕਰਨੇ ਔਰ ਸੁਣਨ ਤੇ ਫੁੱਲ ਗਨ ਸਬਸਕ੍ਰਾਈਬ ਕਰਨਾ ਮੇਰੇ YouTube ਚੈਨਲ ਮਨਜੀਤ ਰਾਜ ਤੋਂ ਬਾਕੀ ਮੈਂ ਵੀ ਫਿਰ ਵੱਦੀ ਵੱਦੇ ਗਾਣੇ ਹੋਰ ਬਣਾਵਾਂਗਾ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਸੀ ਮੈਨੂੰ ਸ਼ੌਂਕ ਸ਼ੁਰੂ ਤੋਂ ਸੀ ਮੈਂ ਚੰਗਾ ਗਾਇਕ ਬੰਨਾ ਸੋ ਵੀਡੀਓ ਨੂੰ ਵੱਤਵਾ ਦੀ ਸ਼ੇਅਰ ਕਰਿਓ ਤੇ ਦਰਸ਼ਕ ਦੇਖਦੇ ਪਏ ਨੇ ਉੱਥੋਂ ਤੱਕ ਵੀਡੀਓ ਜਿਹੜੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੂੰ ਫੋਲੋ ਕਰਦਾ ਤੇ ਨਾਲ ਦੀ ਨਾਲ ਅਪੀਲ ਵੀ ਕਰਦੇ ਆ ਕਿ ਕਿਤੇ ਨਾ ਕਿਤੇ ਬੱਚਾ ਪਹੁੰਚੇ ਤੇ ਆਪਣੇ ਮਾਤਾ ਪਿਤਾ ਅਤੇ ਬਟਾਲਾ ਦਾ ਨਾਮ ਰੋਸ਼ਨ ਕਰੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਆਪਣਾ ਅਗਰਵਾਲ ਦੇ ਨਾਲ ਲੱਕੀ